ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰ? ਉਮੀਦ ਕਰਨਾ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।
ਲੋ ਜੀ ਵੀਰੇ, ਵੀਡੀਓ ਲੈ ਕੇ ਆਏ ਆਪਣੇ ਵੀਰਾਂ ਵਾਸਤੇ ਬਹੁਤ ਹੀ ਵਧੀਆ, ਬਹੁਤ ਹੀ ਟਸ਼ਨ ਵੀਡੀਓ ਤੇ ਕਰਨਾ ਆ ਕਿਸੇ ਨਾ ਕਿਸੇ ਦੀ ਕੁੱਤੇ ਖਾਣੀ।
ਹਾਂ ਹਾਂ, ਕੁੱਤੇ ਖਾਣੀ ਕਰਦਾ ਤੇ ਬਹੁਤ ਹੀ ਸੋਹਣੀ ਕਰਦਾ ਤੇ ਬੜਾ ਹੀ ਮਜ਼ਾ ਆਉਂਦਾ ਵੇਖਣ ਦਾ।
ਅੱਛਾ, ਕਰਦਾ ਸਹੀ ਏ, ਕਿਸੇ ਨਾਲ ਨਾ ਇਨਸਾਫੀ ਨਹੀਂ ਕਰਦਾ, ਕਰਦਾ ਉਹਦੀ ਏ ਜਿਹਦੀ ਬਣਦੀ ਏ।
ਹਾਂ ਬਿਲਕੁਲ। ਹਾਂ, ਬਣਦੀ ਹੈ ਬਿਲਕੁਲ।
ਸਮਝ ਤੇ ਤੁਸੀਂ ਗਏ ਹੋਵੋਗੇ,
ਸਾਫ਼ ਹੀ ਨਜ਼ਰ ਆਉਣ ਡਿਆ ਹੁੰਦਾ ਕਿ ਇਸ ਬੰਦੇ ਦੀ ਇੰਨੀ ਕੁ ਹੋਣੀ ਚਾਹੀਦੀ ਸੀ ਤੇ ਹਮ
ਹੋਣੀ ਚਾਹੀਦੀ ਸੀ, ਕਿਉਂਕਿ ਕੋਈ ਜਿਨ੍ਹਾਂ ਨੇ ਕੋਈ ਗਲਤ ਕੰਮ ਕੀਤਾ ਜਾਂ ਸ਼ੋਖੀ ਮਾਰਨ ਦੀ ਕੋਸ਼ਿਸ਼ ਕੀਤੀ ਏ, ਉਹਨਾਂ ਦੀ ਫਿਰ ਕੁੱਤੇ ਖਾਣੀ ਵੀ ਬਣਦੀ ਏ।
ਐਵੇਂ ਨਾ ਹੋਏ ਭਲਕੇ ਆਪਣੀ ਬਣਾਉਣਾ ਪਏ।
ਤੇ ਕਾਮੇਡੀ ਬੁਆਏ ਬਿਲਕੁਲ ਐਵੇਂ ਹੀ ਹੈ ਤੇ ਉਹ ਲਾਜ਼ਮੀ ਉਹਨਾਂ ਦੀ ਕੁੱਤੇ ਖਾਣੀ ਕਰਦਾ। ਚਲੋ ਜੀ, ਵੇਖਦੇ ਹਾਂ ਵੀਡੀਓ ਕਾਮੇਡੀ ਬੁਆਏ ਦੀ ਕਿ ਅੱਜ ਕਿਹਦੀ ਸ਼ਾਮਤ ਆਈ ਆ।
ਹਾਂ ਹਮ,
ਜ਼ਿਆਦਾਤਰ ਉਹਦੀ ਕਾਲੋ ਦੀ ਕਰਦਾ ਹੈ ਨਾ।
ਹਾਂ,
ਚਲੋ ਵੇਖਦੇ ਹਾਂ ਵੀਡੀਓ।
ਉਹਦੀ ਵੈਸੇ ਬਣਦੀ ਵੀ ਬੜੀ ਹੈ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ 'ਚ ਆਪਾਂ ਜ਼ਿਕਰ ਕਰਦੇ ਹਾਂ ਜੈਸਮੀਨ ਮਾਲ ਤੇ ਮੁਸ਼ਕਪ੍ਰੀਤ ਦਾ ਤੇ ਹੋਰ ਵੀ ਕਈ ਮੁੱਦੇ ਨੇ।
ਘੈਂਟ ਲੱਗਦਾ।
ਤੇ ਚਲੋ ਫਿਰ ਹੁਣ ਆਪਾਂ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ
ਟਾਈਮ ਹੀ ਨਹੀਂ ਵੇਸਟ
ਹਾਂ।
ਸਟਾਰਟ।
ਕਰਦਾ, ਟਾਈਮ ਵੇਸਟ ਨਹੀਂ ਕਰਦਾ ਕਿਸੇ ਦਾ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਅੱਛਾ, ਇੱਕ ਨਵੀਂ ਆਈ ਅੱਜ
ਹਮ
ਤੇ ਆਪਾਂ ਹੁਣ ਗੱਲ ਕਰਦੇ ਹਾਂ ਜੈਸਮੀਨ ਮਾਲ ਦੀ। ਇਹ ਆਈ ਆ ਦੁਕਾਨ ਤੇ ਸੂਟ ਲੈਣ ਤੇ ਸੂਟਾਂ ਦੇ ਨਾਲ ਨਾਲ ਆਪਦੀ ਬੇਇੱਜ਼ਤੀ ਵੀ ਕਰਾਈ ਜਾਂਦੀ ਆ, ਉਹ ਵੀ ਓਵਰ ਐਕਟਿੰਗ ਕਰਕੇ।
ਜੈਸਮੀਨ ਮਾਨ।
ਓਵਰ ਐਕਟਿੰਗ
ਦੇਖੋ,
ਉਹ ਆ ਗਏ ਜੀ ਬੜੇ ਸੋਹਣੇ ਸੋਹਣੇ ਸੂਟ। ਕਿੱਧਰ ਨਿਗਾਹ ਮਾਰਦੇ ਹੋ ਜੀ? ਇੱਧਰ ਨਿਗਾਹ ਮਾਰੋ, ਇੱਥੇ ਦੇਖੋ ਕਿੰਨਾ।
ਬੋਲਦੀ ਇਹ ਪਈ ਆ ਤੇ ਸ਼ਰਮ ਸਾਲੀ ਮੈਨੂੰ ਆਈ ਜਾਂਦੀ ਆ। ਯਾਰ ਇਹ ਦੱਸਦੀ ਪਈ ਆ ਵੀ ਦੁਕਾਨਦਾਰ ਕਿਵੇਂ ਸੂਟ ਵੇਚਦੇ ਆ। ਤੇ ਦੇਖੋ ਫਿਰ ਇਹਦੇ ਵੇਚਣ ਦਾ ਤਰੀਕਾ।
ਹਾਂ
ਮੈਂ ਕਹਿੰਦੀ ਜਦ ਤੁਹਾਡੀਆਂ ਘਰ ਵਾਲੀਆਂ, ਤੁਹਾਡੀਆਂ ਮਾਵਾਂ, ਤੁਹਾਡੀਆਂ ਭੈਣਾਂ, ਤੁਹਾਡੀਆਂ
ਹੈ
ਹਾਂ
ਚਾਚੀਆਂ, ਤੁਹਾਡੀਆਂ ਤਾਈਆਂ ਜਦ ਨਿਕਲ ਗਈਆਂ ਨਾ ਇਹ ਸੂਟ ਪਾ ਕੇ।
ਹਾਂ
ਹੈਂ, ਇਹ ਸੂਟ ਪਾ ਕੇ? ਉਹ ਜੈਸਮੀਨ, ਤੇਰੇ ਸੂਟ ਪਤਾ ਨਹੀਂ ਵਿਕਣੇ ਕਿ ਨਹੀਂ ਵਿਕਣੇ,
ਨਿਕਲ ਗਈਆਂ।
ਹਾਂ,
ਪਰ ਤੂੰ ਇਹੋ ਜਿਹੇ ਵਰਡ ਬੋਲ ਕੇ ਨਾ ਦੁਕਾਨ ਤੇ ਆਏ ਗਾਹਕਾਂ ਤੋਂ ਡਾਂਗਾ ਜ਼ਰੂਰ ਖਾ ਲੇਂਗੀ।
ਹਾਏ ਯਾਰ।
ਆਹੋ ਵੀ ਨਿਕਲਣਗੀਆਂ।
ਪਹਿਲਾਂ ਤਾਂ ਮੈਨੂੰ ਦੇਖ ਲਓ ਜੀ ਤੁਸੀਂ, ਮੈਂ ਕੀ ਬਹੁਤ ਸੋਹਣੀ ਲੱਗਦੀ ਹਾਂ ਜੀ, ਬਾਕੀ ਤਾਂ ਦੂਰ ਦੀ ਗੱਲ ਹੈ ਜੀ।
ਹਾਏ, ਹਾਂ, ਬਹੁਤ ਵਧੀਆ।
ਇਹਨੂੰ ਕਹਿੰਦੇ ਆ ਆਪਦੇ ਮੂੰਹੋਂ ਮੀਆਂ ਮਿੱਠੂ ਬਣਨਾ ਹੈ।
ਹਾਂ।
ਉਹ ਯਾਰ ਇਹਨੂੰ ਹੋਰ ਤਾਂ ਕੋਈ ਵਿਚਾਰੀ ਨੂੰ ਸੋਹਣੀ ਕਹਿੰਦਾ ਨਹੀਂ, ਆਪਦੇ ਦਿਲ ਨੂੰ ਆਪ ਹੀ ਦਲਾਸੇ ਦਿੰਦੀ ਰਹਿੰਦੀ ਆ।
ਆਹੋ
ਜ਼ੂਮ ਕਰਕੇ ਦਿਖਾਓ। ਆਹ ਪੌਂਚਿਆਂ ਤੇ ਵੀ ਲਿਆ ਸਕਦੇ ਆ ਤੁਸੀਂ ਇਹਨੂੰ, ਤੇ ਇਹਨੂੰ ਆਪਣੀਆਂ ਬਾਹਾਂ ਤੇ ਵੀ ਲਿਆ ਸਕਦੇ ਆ। ਇਹ ਕਮਾਲ ਤੁਹਾਡੇ ਟੇਲਰ ਕੋਲ ਹੋ ਸਕਦਾ। ਬਾਹਾਂ ਤੇ? ਚਲੋ ਇਹ ਬਾਹਾਂ ਤੇ ਆ ਸਕਦਾ।
ਲੈ ਆਪਦੇ ਕੋਲੇ ਤੁੱਕੇ ਲਾਈ ਜਾਂਦੀ ਆ, ਅਖੇ ਇਹਨੂੰ ਪੌਂਚਿਆਂ ਤੇ ਵੀ ਲਾ ਸਕਦੇ ਹੋ, ਬਾਹਾਂ ਤੇ ਵੀ ਲਾ ਸਕਦੇ ਹੋ।
ਆਹੋ।
ਉਹ ਕੁੜੀ ਕਹਿੰਦੀ ਨਾਲ ਦੀ, ਕਹਿੰਦੀ ਇਹ ਬਾਹਾਂ ਦਾ ਹੀ ਆ।
ਇਹ ਕੇਵਲ ਸਿਰਫ ਔਰ ਸਿਰਫ ਤੁਹਾਡੇ ਲਈ ਪੈਂਤੀ ਸੌ ਰੁਪਏ। ਕਿਆ ਹੁੰਦਾ ਜੀ ਪੈਂਤੀ ਸੌ ਰੁਪਏ?
ਹਾਂ।
ਸੁਣ ਲਓ ਇਹਦੀ ਗੱਲ, ਕਹਿੰਦੀ ਕਿਆ ਹੁੰਦਾ ਪੈਂਤੀ ਸੌ ਰੁਪਇਆ। ਓਏ ਤੁਸੀਂ ਇਹਦੇ ਸਾਰੇ ਵਲੌਗ ਚੈੱਕ ਕਰ ਲਓ, ਇਹਦੇ ਆਪਦੇ ਨਾ ਪੰਜ ਸੌ ਤੋਂ ਵੱਧ ਸੂਟ ਨਹੀਂ ਪਾਇਆ ਹੁੰਦਾ ਤੇ ਪੈਂਤੀ ਸੌ ਦਾ ਸੂਟ ਮੈਨੂੰ ਲੱਗਦਾ ਇਹਨੇ ਆਪਦੇ ਵਿਆਹ ਤੇ ਵੀ ਨਹੀਂ ਪਾਇਆ ਹੋਣਾ।
ਹਾਂ, ਬਹੁਤ ਹੀ ਕਰਦਾ।
ਦੀਦੀ ਕਿੰਨਾ ਸੋਹਣਾ।
ਸਾਹ ਲੈ ਲੈ, ਤੂੰ ਤਾਂ ਫਾਹਾ ਨਵੇੜਨ ਨੂੰ ਫਿਰਦਾ, ਸਾਨੂੰ ਭਾਈ ਦੇਖ ਕੇ ਲੈਣ ਦੇ ਸੂਟ।
ਦੁਕਾਨਦਾਰ ਨੂੰ ਕਹਿੰਦੀ ਸਾਹ ਤਾਂ ਲੈ ਲਾ, ਤੂੰ ਤਾਂ ਫਾਹਾ ਨਿਬੇੜਨ ਨੂੰ ਫਿਰਦਾ। ਉਹ ਯਾਰ ਦੁਕਾਨਦਾਰ ਨੂੰ ਹੀ ਪਤਾ ਇਹ ਬਸ ਕੱਲਾ ਵਲੌਗ ਬਣਾਉਣੀ ਆਏ ਆ, ਇਹਨਾਂ ਨੇ ਲੈਣਾ ਲੂਣਾ ਕੁਛ ਨਹੀਂ। ਤਾਂ ਹੀ ਤਾਂ ਉਹ ਦੁਕਾਨਦਾਰ ਜਲਦੀ ਜਲਦੀ ਦਿਖਾਈ ਜਾਂਦਾ ਬਈ ਫਾਹਾ ਵੱਢੋ ਪਰੇ ਇਹਨਾਂ ਦਾ।
ਆਹੋ। ਬਾਤ ਸਹੀ ਹੈ।
ਘਰ ਦਾ ਹੀ ਹੁੰਦਾ।
ਅੜਤਾਲੀ ਸੌ ਦਾ। ਹਾਂ, ਆਰਾਮ ਟੈਕਸ ਦਾ ਕੱਪੜਾ ਖਰਾਬ ਨਹੀਂ ਹੁੰਦਾ, ਉਹ ਮੈਨੂੰ ਪਤਾ।
ਕਹਿੰਦੀ ਰਾਮ ਟੈਕਸ ਦਾ ਕੱਪੜਾ ਖਰਾਬ ਨਹੀਂ ਹੁੰਦਾ।
ਆਹ।
ਉਹ ਜੈਸਮੀਨ, ਤੈਨੂੰ ਕੀ ਪਤਾ ਵੀ ਰਾਮ ਟੈਕਸ ਦਾ ਕੱਪੜਾ ਖਰਾਬ ਹੁੰਦਾ ਕਿ ਨਹੀਂ ਹੁੰਦਾ?
ਹਾਂ।
ਉਹ ਤੂੰ ਤਾਂ ਹਮੇਸ਼ਾ ਰੇਹੜੀਆਂ ਤੋਂ ਲੈ ਕੇ ਪਾਉਣੀ ਆ।
ਲੈ ਵੀ ਜੈਸ
ਲਿਖਿਆ ਹੋਇਆ ਹੋਣਾ ਉੱਥੇ ਅਠਵੰਜਾ ਸੌ ਪਚਾਨਵੇਂ,
ਬਾਕੀ ਲੈਸਾ ਹੈ ਅੜਤਾਲੀ ਸੌ ਦਾ ਲੱਗੂਗਾ।
ਬਸ ਉਹਦੀ ਅਠਵੰਜਾ ਸੌ ਤੋਂ ਵੱਧ
ਅੜਤਾਲੀ ਸੌ ਦਾ ਲੱਗਣਾ।
ਆਂਦੀ ਚੁੱਕ ਲੈ।
ਅੜਤਾਲੀ ਸੌ ਰੇਟ ਸੁਣ ਕੇ ਜੈਸਮੀਨ ਦਾ ਬੀਪੀ ਘਟ ਗਿਆ। ਉਹ ਨਾਲ ਦੀ ਨਾਲ ਐਂ ਚਲਾ ਕੇ ਮਾਰਿਆ ਕੱਪੜਾ।
ਬੀਪੀ ਘਟ ਗਿਆ। ਹਾਂ।
ਉਹ ਭਰਾਵਾ, ਇਹਨੂੰ ਇੰਨੇ ਮਹਿੰਗੇ ਨਾ ਦਿਖਾ, ਇੰਨੇ ਅੜਤਾਲੀ ਸੌ ਚ ਤਾਂ ਇਹਨਾਂ ਦਾ ਪੂਰਾ ਟੱਬਰ ਕੱਪੜੇ ਬਣਾ ਲੈਂਦਾ। ਉਹ ਇਹਨੂੰ ਵਿਚਾਰੀ ਨੂੰ ਦੋ ਚਾਰ ਸੌ ਵਾਲੇ ਦਿਖਾ ਕੋਈ ਸੂਟ।
ਹਾਂ।
ਜੇ ਚੜ ਗਿਆ ਫਿਰ ਤੇਰੇ ਕੋਲ ਆ ਜਾਈਏ, ਵੀ ਜੇ ਸੂਟ ਇੱਥੇ ਤੱਕ ਲੈਂਥ ਹੋਵੇ ਤਾਂ ਇੱਥੇ ਆ ਜਾਵੇ।
ਕਰੇਪ ਨਹੀਂ ਹੁੰਦਾ।
ਲੈ ਸੁਣ ਲਓ ਇਹਦੀ ਗੱਲ, ਇੰਨਾ ਗੈਪ ਦੱਸੀ ਜਾਂਦੀ ਆ, ਕਹਿੰਦੀ ਜੇ ਸੂਟ ਚੜ ਗਿਆ ਤਾਂ ਤੇਰੇ ਕੋਲ ਆ ਜਾਈਏ। ਉਹ ਯਾਰ ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਬੰਦਾ ਪੁੱਛਣ ਵਾਲਾ ਹੋਵੇ, ਤੂੰ ਸੂਟ ਰਬੜ ਦਾ ਲੈਣ ਲੱਗੀ ਆ।
ਤੇ ਵੀ ਬਾਰਾਂ ਸੌ।
ਮੰਮੀ ਨੇ ਡਿਊਟੀ ਸਾਂਭੀ ਹੋਈ ਹੈ ਜੀ।
ਆਏ ਤਾਂ
ਹਾਂ।
ਉਹ ਦੇਖ ਲਓ, ਉਹ ਵਿਚਾਰੀ ਮਾਤਾ ਦੀ ਡਿਊਟੀ ਪਰਮਾਨੈਂਟ ਹੀ ਜਵਾਕ ਤੇ ਲਾਤੀ। ਉਹ ਵੀ ਵਿਚਾਰੀ ਦੇ ਸੁਪਨੇ ਹੋਣੇ ਆ ਵੀ ਮੁੰਡਾ ਵਿਆਹ ਕੇ ਨਾ ਮੈਂ ਤਾਂ ਰਿਸ਼ਤੇਦਾਰੀਆਂ 'ਚ ਤੁਰਨ ਫਿਰਨ ਦੀ ਆ ਬਾਅਦ 'ਚ। ਉਹਨੂੰ ਐ ਨਹੀਂ ਪਤਾ ਵੀ ਤੈਨੂੰ ਕਿਤੇ ਤੁਰਨ ਜੋਗਾ ਹੀ ਨਹੀਂ ਛੱਡਣਾ ਇਹਨਾਂ ਨੇ।
ਛੱਬੀ ਸੌ ਦਾ ਜ਼ਿਆਦਾ ਮੈਂ
ਛੱਬੀ ਸੌ ਦਾ।
ਇਹਦੇ ਥੱਲੇ ਵਾਲਾ।
ਦੇਖ ਲਓ ਭਰਾਵੋ, ਜੈਸਮੀਨ ਨੇ ਛੱਬੀ ਸੌ ਰੇਟ ਸੁਣ ਕੇ ਹੀ ਨਾ ਆਪਦੇ ਬੁੱਲ ਉੱਠ ਤਰ੍ਹਾਂ ਬਾਹਰ ਕੱਢ ਲਏ।
ਕੋਈ ਪ੍ਰਾਈਵੇਟ ਗੱਲ ਵੀ ਹੁੰਦੀ ਹੁੰਦੀ ਹੈ, ਕੈਮਰਾ ਖੋਲ ਕੇ ਬੈਠ ਜਾਂਦੇ ਹੋ ਤੁਸੀਂ।
ਹਾਂ।
ਲੈ ਆਪਦੇ ਘਰ ਵਾਲਿਆਂ ਨੂੰ ਕਹਿੰਦੀ ਕੋਈ ਪ੍ਰਾਈਵੇਟ ਗੱਲ ਵੀ ਹੁੰਦੀ ਆ, ਕੈਮਰਾ ਖੋਲ ਕੇ ਬਹਿ ਜਾਂਦੇ ਹੋ। ਉਹ ਯਾਰ ਉਹਨੂੰ ਕੀ ਮਤਲਬ ਪ੍ਰਾਈਵੇਟ ਜਿੰਨੀਆਂ ਮਰਜ਼ੀ ਗੱਲਾਂ ਹੋਣ ਹੈ, ਉਹਨੂੰ ਤਾਂ ਬਸ ਵਲੋਗਾਂ ਤੋਂ ਪੈਸੇ ਆਉਣੇ ਚਾਹੀਦੇ ਆ।
ਹਾਂ। ਹਾਂ।
ਤੁਸੀਂ ਕਹਿ ਵੀ ਦਿਆ ਕਰੋ ਇੱਕ ਦੋ ਤਿੰਨ ਸਟਾਰਟ, ਦੀਦੀ ਤੇ ਸਿੱਖੋ ਮੇਰੇ ਤੇ।
ਲੈ ਐਕਸ਼ਨ।
ਲੈ ਕਹਿੰਦੀ ਇੱਕ ਦੋ ਤਿੰਨ ਸਟਾਰਟ ਐਂ ਬੋਲ ਦਿਆ ਕਰੋ। ਨਹੀਂ ਬੜੀ ਤੁਹਾਡੀ ਗਦਰ ਫਿਲਮ ਦੀ ਸ਼ੂਟਿੰਗ ਚੱਲੀ ਜਾਂਦੀ ਆ, ਮਾਰਦੀਆਂ ਤਾਂ ਤੁਸੀਂ ਜਬਲੀਆਂ ਹੀ ਹੁੰਦੀਆਂ।
ਹਾਂ, ਮਾਂ ਦੇ ਜਬਲੀ ਉਂਝ ਮਾਰੀ ਜਾ।
ਮੈਂ ਨਾ ਇੱਕ ਕੱਲ ਪਰਸੋਂ ਕਹਾਵਤ ਜੀ ਸੁਣਦਾ ਤਾ, ਉਹ ਕਹਾਵਤ ਕਾਹਨੂੰ, ਬੰਦੇ ਨੇ ਉਹ ਬੋਲਿਆ ਤਾ, ਮਤਲਬ ਕਮੇਡੀ ਜੀ ਕਰੀ ਤੀ। ਕਹਿੰਦਾ ਕਿੱਦਾਂ ਕਿਹਾ ਤਾ ਉਹਨੇ ਯਾਰ, ਵਿਆਹ ਚੋਂ, ਕਹਿੰਦਾ ਵਿਆਹ ਚੋਂ ਜਨਾਨੀ ਕੱਢਣੀ, ਅਹ, ਅਹ, ਕਪਾਹ ਚੋਂ ਭੇਡ ਕੱਢਣੀ, ਕੁਛ ਏਦਾਂ ਕਹਿੰਦਾ ਬਹੁਤ।
ਉਹ ਇਹਦੇ ਘਰ ਵਾਲੇ ਦੀਆਂ ਬੜੀਆਂ ਲੱਤਾਂ ਕੰਬਦੀਆਂ ਜੈਸਮੀਨ ਦੇ ਅੱਗੇ। ਉਹ ਸਾਰੀ ਕਹਾਵਤ ਹੀ ਬਦਲਤੀ, ਕਹਿੰਦਾ ਵਿਆਹ ਚੋਂ ਜਨਾਨੀ ਕੱਢਣੀ, ਕਪਾਹ ਚੋਂ ਭੇਡ ਕੱਢਣੀ।
ਹਾਂ।
ਸਿੱਧਾ ਸਿੱਧਾ ਨਹੀਂ ਕਹਿੰਦਾ ਵੀ ਛੱਪੜ ਚੋਂ ਮੱਝ ਕੱਢਣੀ।
ਹਾਂ।
ਜੈਸਮੀਨ ਦਾ ਅਸਲੀ ਨਾਮ ਲੈਣ ਲੱਗੇ ਤਾਂ ਇਹਦੀ ਜਾਨ ਨਿਕਲਦੀ ਆ,
ਜਾ ਜਾਂਦੇ।
ਸਲੀਨਾ।
ਕਿਉਂਕਿ ਇਹਨੂੰ ਵੀ ਪਤਾ ਸ਼ਾਮ ਦੀ ਰੋਟੀ ਗਵਾਂਢੀਆਂ ਦੇ ਘਰੋਂ ਖਾਣੀ ਪਊਗੀ।
ਹਾਂ।
ਲਾ ਦੋ, ਕਾਹਨੂੰ ਆਏ ਕਰੀ ਜਾਂਦੇ ਹੋ?
ਲੈ ਦੱਸ, ਔਖਾ ਬਾਈ ਕੰਮ।
ਇਹ ਜੀ ਦੇਖੋ, ਤੁਸੀਂ ਦੁੱਧ ਪਾਣ ਜਾਂਦੇ ਹੋ, ਕਮਾਉਂਦੇ ਆ, ਸਾਡੇ ਲਈ ਕਮਾਉਂਦੇ ਆ।
ਚੱਲ ਹੋਰ ਕੀ, ਔਖਾ ਤਾਂ ਔਖਾ ਹੀ ਹੈ, ਔਖਾ ਹੀ ਕਰਨਾ ਪੈਣਾ ਹੁਣ ਤੈਨੂੰ।
ਜੈਸਮੀਨ ਆਪਦੇ ਘਰ ਵਾਲੇ ਨੂੰ ਕਹਿੰਦੀ ਪਈ ਆ ਵੀ ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਮਤਲਬ ਏਸੀ ਲਵਾ ਦਿਓ, ਤੇ ਕਹਿੰਦੀ ਤੁਸੀਂ ਸਾਡੇ ਲਈ ਤਾਂ ਕਮਾਉਣੇ ਹੋ। ਓਏ ਜੈਸਮੀਨ, ਥੋੜੀ ਮੋਟੀ ਤਾਂ ਸ਼ਰਮ ਕਰ ਲਾ। ਓਏ ਦੇਖਿਆ ਤਾਂ ਹੈ ਨਹੀਂ ਮੈਂ ਕਦੇ ਉਹਨੂੰ ਖੇਤਾਂ 'ਚ ਹਲ ਵਾਹੁੰਦੇ। ਓਏ ਸਾਰਾ ਦਿਨ ਤਾਂ ਤੇਰੇ ਵਲੋਗਾਂ 'ਚ ਬੀਜੀ ਰਹਿੰਦਾ।
ਅੱਜ ਤੇ
ਨਹੀਂ, ਅਸੀਂ ਦੋ ਤਿੰਨ ਰੁਪਈਏ ਬਚਾਉਣੇ ਵੀ ਆ ਤੁਹਾਡੇ।
ਅੱਛਾ।
ਅੱਜ ਨੂਰ ਦਾ ਪਾਪਾ ਨਹੀਂ ਹੈਗਾ, ਉਹਦੀ ਵੋਟ ਵੀ ਸਾਨੂੰ ਇਹ ਹੋਣੀ ਸੀਗੀ।
ਹਾਂ।
ਕਿਹਾ ਉਹਨਾਂ ਨੇ, ਕਹਿੰਦੇ ਵੀ ਜੇ ਤੁਹਾਡਾ ਸੁਪਰੀਮ ਕੋਰਟ ਹੁੰਦੀ ਆ, ਜੇ ਸੁਪਰੀਮ ਕੋਰਟ ਨਾ ਮੰਗੀ ਮੰਨੀ ਤਾਂ ਮੇਰੇ ਕੋਲ ਹਾਈ ਕੋਰਟ ਆ, ਮੈਂ ਹੈਗਾ ਹਾਈ ਕੋਰਟ, ਮੇਰੇ ਕੋਲ ਲੈ ਆਇਓ।
ਹਾਂ ਹਾਂ।
ਯਾਰ ਜੈਸਮੀਨ ਤਾਂ ਬਹੁਤ ਪੜ੍ਹੀ ਲਿਖੀ ਆ, ਇਹਨੂੰ ਤਾਂ
ਸੁਪਰੀਮ ਕੋਰਟ ਆ ਮੰਨੀ।
ਹਾਂ ਹਾਂ,
ਸਾਰੀ ਨੌਲੇਜ ਆ। ਕਹਿੰਦੀ ਹੈ ਸੁਪਰੀਮ ਕੋਰਟ ਨਾ ਮੰਨੀ ਤਾਂ ਹਾਈ ਕੋਰਟ ਕਹਿੰਦੀ ਮੇਰੇ ਕੋਲ ਆਇਓ ਜੇ।
ਹਾਈ ਕੋਰਟ ਜਾ। ਹਾਂ ਹਾਂ
ਓਏ ਅਨਪੜ੍ਹੇ, ਸੁਪਰੀਮ ਕੋਰਟ ਉੱਚੀ ਅਦਾਲਤ ਹੁੰਦੀ ਆ, ਹਾਈ ਕੋਰਟ ਨੀਵੀਂ ਹੁੰਦੀ ਆ।
ਹਾਂ।
ਓ ਯਾਰ ਇਹੋ ਜਿਹੀਆਂ ਬੁੜੀਆਂ ਤਾਂ ਕਹਾਵਤ ਬਣੀ ਆ, ਪੜ੍ਹੀ ਲਿਖੀ ਅਨਪੜ੍ਹ।
ਕਿੰਨਾ ਥੱਲੇ?
ਮੰਨ ਜਾ ਨਾ ਮੰਨ ਤੇਰੀ ਮਿਹਰਬਾਨੀ ਹੈ, ਤੇਰੇ ਜਿਹੇ ਨਾਲ ਜੋ ਹੰਡਾਈ ਜਾਨੀ ਹੈ।
ਅੱਛਾ, ਹਾਂ ਹਾਂ।
ਲੈ ਉਹ ਗਰੀਬ ਦੀ ਮੂੰਹ ਤੇ ਹੀ ਬੇਇੱਜ਼ਤੀ ਕਰੀ ਜਾਂਦੀ ਆ। ਆਖੇ ਮੰਨ ਜਾਂ ਨਾ ਮੰਨ ਤੇਰੀ ਮਿਹਰਬਾਨੀ ਹੈ, ਤੇਰੇ ਜਿਹੇ ਨਾਲ ਜੋ ਹੰਡਾਈ ਜਾਨੀ ਹੈ।
ਨਹੀਂ ਜਾਨੀ ਆ। ਹਾਂ।
ਓਏ ਹੋਰ ਕੀ ਤੇਰਾ ਵਿਆਹ ਦਿਲਜੀਤ ਨਾਲ ਹੋਣਾ ਸੀ? ਨਾਲੇ ਜੈਸਮੀਨ, ਜਿਹੋ ਜਿਹੇ ਤੂੰ ਆਪਦੇ ਸਰੀਰ ਦੀ ਹਾਲਤ ਕਰ ਰੱਖੀ ਹੈ ਨਾ, ਜੇ ਦੋ ਕੁ ਸਾਲ ਹੋਰ ਨਾ ਵਿਆਹ ਕਰਾਉਂਦੀ ਨਾ ਤਾਂ ਤੇਰਾ ਵਿਆਹ ਸੋਨੂ ਸੀਦੋ ਨਾਲ ਕਰਨਾ ਪੈਣਾ ਸੀ।
ਤੇਰੇ ਵਰਗੀਆਂ ਨਾ ਛੱਤੀ ਛੱਤੀ ਵੇਖੀਆਂ ਈ।
ਥੋੜੇ ਥੋੜੇ ਪੈਸੇ ਅਸੀਂ ਹਰ ਮਹੀਨੇ ਪਾ ਕੇ ਹਜ਼ਾਰ ਹਜ਼ਾਰ ਰੁਪਏ ਤਾਰੀ ਜਾਊਂਗੀ। ਹੋਰ ਦੱਸੋ ਜੇ ਤੁਹਾਡੇ ਕੋਲ ਹੈ ਨਹੀਂ।
ਭਾਜੀ ਦਾ ਨੰਬਰ ਦੇ।
ਦੇਖ ਲਓ ਭਰਾਵੋ, ਵਲੋਗਾਂ 'ਚ ਵੀ ਬੇਇੱਜ਼ਤੀ ਕਰਾਈ ਜਾਂਦੇ ਆ। ਉਹ ਵੇਖਣ ਵਾਲਾ ਕਹੂਗਾ ਵੀ ਤਕੜੇ ਜ਼ਿਮੀਂਦਾਰ ਆ, ਇੰਨਾ ਖੁੱਲਾ ਘਰ ਬਾਰ ਆ, ਟਰੈਕਟਰ ਟਰਾਲੀ ਆ ਹੈ। ਤੇ ਦੇਖ ਲਓ ਏਸੀ ਵੀ ਕਿਸ਼ਤਾਂ ਤੇ ਲੈਣਾ ਤੇ ਉਹਦੇ ਕਿਸ਼ਤਾਂ ਲਈ ਵੀ ਤਰਲੇ ਮਾਰੀ ਜਾਂਦੇ ਆ ਹਜ਼ਾਰ ਹਜ਼ਾਰ ਰੁਪਏ ਦੇ।
ਹਜ਼ਾਰ ਹਜ਼ਾਰ ਕਰਕੇ।
ਮੈਂ ਮਹਾਰਾਜਿਆਂ ਦਾ ਕਿਤੇ ਮੁੰਡਾ ਥੋੜੀ ਆ ਵੀ ਹਾਂ ਲਵਾ ਬ- ਕ- ਖੋਲੀ ਕਚੋਰੀ ਵਿੱਚ ਤੇ ਕੱਢੇ ਨੋਟ, ਚਲੋ ਚੱਲੀਏ।
ਉਹ ਕਹਿੰਦਾ ਮੈਂ ਮਹਾਰਾਜਾ ਦਾ ਮੁੰਡਾ ਥੋੜੀ ਆ ਵੀ ਖੋਲੀ ਕਚੋਰੀ ਤੇ ਕੱਢੇ। ਓਏ ਅਨਪੜਾ, ਕਚੋਰੀ ਨਹੀਂ ਤਜੋਰੀ ਹੁੰਦੀ ਆ।
ਜੋਰੀ। ਹਾਂ।
Hello YouTube family, welcome to my channel. ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ।
Hello YouTube family, welcome to my channel. ਉਹ ਜੱਬਲੇ ਜੀ, ਤੇਰੇ ਮੂੰਹ ਤੇ ਅੰਗਰੇਜ਼ੀ ਨਹੀਂ ਸੂਟ ਕਰਦੀ ਤਾਂ ਪੰਜਾਬੀ ਬੋਲਿਆ ਕਰ। ਹੋਰ ਤੂੰ ਅੰਗਰੇਜ਼ੀ ਦੀ ਮਾਂ ਭੈਣੇ ਕਰਦੀ ਰਹਿੰਦੀ ਆ। ਇਹ ਅੱਡ ਅੰਗਰੇਜ਼ਾਂ ਦੀ ਔਲਾਦ ਜਰਨਲ ਡਾਇਰ ਦੀ ਧੀ ਬਣੀ ਰਹਿੰਦੀ ਆ।
ਦੇਖ ਸਕਦੇ ਹੋ।
ਦੇਖ ਲਓ ਮੁਸ਼ਕੀ ਨੂੰ, ਸੋਹਣੀ ਦਿਖਣ ਲਈ ਕਿੰਨਾ ਕਿੰਨਾ ਮੂੰਹ ਤੇ ਮੇਕਅਪ ਕਰਦੀ ਆ ਤੇ ਸੋਹਣੀ ਫੇਰ ਵੀ ਨਹੀਂ ਲੱਗਦੀ।
ਪਿਆ।
ਨਾਲੇ ਮੁਸ਼ਕੀ ਜੋ ਤੂੰ ਲਾਈ ਜਾਂਦੀ ਆ ਨਾ, ਉਹ ਮੇਕਅਪ ਨਹੀਂ, ਉਹ ਤੇਰੀ ਮੈਲ ਉਤਰੀ ਜਾਂਦੀ ਆ।
ਮੈਂ ਸਹੀ ਹੈ।
ਹਸਬੈਂਡ ਹਜੇ ਨਹੀਂ ਆਏ ਕੰਮ ਤੋਂ, ਉਹਨਾਂ ਨਾਲ ਮੈਂ ਕਰਨ ਲੱਗੀ ਹਾਂ ਪ੍ਰੈਂਕ। ਜਦੋਂ ਉਹ ਆਏ ਮੈਂ ਛੁਪ ਜੂੰਗੀ, ਦੇਖਦੇ।
ਕਹਿੰਦੀ ਜਦੋਂ ਆਇਆ ਮੈਂ ਸ਼ੁਭ ਜੂੰਗੀ। ਓਏ ਅਨਪੜ੍ਹ ਨੂੰ ਅੰਗਰੇਜ਼ੀ ਤਾਂ ਕੀ ਆਉਣੀ ਆ, ਸਹੀ ਤਰ੍ਹਾਂ ਪੰਜਾਬੀ ਵੀ ਨਹੀਂ ਬੋਲਣੀ ਆਉਂਦੀ। ਉਹ ਕਹਿੰਦੀ ਹਲੇ ਕੰਮ ਤੋਂ ਨਹੀਂ ਆਏ, ਮੈਨੂੰ ਲੱਗਦਾ ਅੱਜ ਰਾਤ ਨੂੰ ਆਉਂਦਾ ਵੀ ਨਹੀਂ, ਕਿਸੇ ਦੀਆਂ ਮੋਟਰਾਂ ਮੋਟਰਾਂ ਲਾਉਂਦਾ ਫੜਿਆ ਗਿਆ ਹੋਣਾ।
ਮੇਰੀ ਬਾਜੂ ਕਾਫੀ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਏ।
ਕਮਾਲ ਹੀ ਕਰਦਾ।
ਓਏ ਤੈਨੂੰ ਮੈਂ ਕਹਿ ਤਾ ਨਾ, ਬਸ ਅੱਜ ਉਹ ਚੋਰੀ ਕਰਦਾ ਫੜਿਆ ਗਿਆ ਹੋਣਾ ਤੇ ਅੱਜ ਉਹਦੇ ਪਾਸੇ ਬਾਂਦਰ ਤਰ੍ਹਾਂ ਲਾਲ ਕਰਕੇ ਭੇਜਣਗੇ।
ਸੋ ਫਾਈਨਲੀ ਗਾਇਜ਼ ਹਸਬੈਂਡ ਆ ਚੁੱਕੇ ਨੇ। ਹੁਣ ਤਾਂ ਪ੍ਰੈਂਕ ਹੋਣਾ ਨਹੀਂ ਕਿਉਂਕਿ ਤਬੀਅਤ ਨਹੀਂ ਠੀਕ ਹੈਗੀ ਤੇ ਉੱਪਰੋਂ ਖਾਣਾ ਬਣਾ ਰਹੀ ਹਾਂ।
ਕਹਿੰਦੀ ਤਬੀਅਤ ਨਹੀਂ ਠੀਕ, ਉੱਪਰੋਂ ਖਾਣਾ ਬਣਾ ਰਹੀ ਆ। ਖਾਣਾ ਬੜਾ ਤੂੰ ਇੱਥੇ ਦਸ ਬੰਦਿਆਂ ਦਾ ਬਣਾ ਰਹੀ ਆ ਹੈ। ਉਹ ਇੱਕ ਰੋਟੀ ਆਪਦੀ ਬਣਾਉਣੀ ਹੁੰਦੀ ਆ ਤੇ ਇੱਕ ਉਹ ਝੁਰਲੂਏ ਦੀ। ਵੈਸੇ ਜਿਹੋ ਜਿਹਾ ਉਹਦਾ ਸਰੀਰ ਆ ਕਾਨੇ ਵਰਗਾ, ਮੈਨੂੰ ਲੱਗਦਾ ਇਕੱਲੇ ਪਾਣੀ ਤੇ ਹੀ ਜਿਉਂਦਾ ਹੋਣਾ।
ਕਿ ਮੈਂ ਕਾਫੀ ਟਾਈਮ ਵੇਟ ਕਰਦੀ ਰਹੀ ਇਹਨਾਂ ਦੀ ਤੇ ਆਏ ਨਹੀਂ।
ਓਏ।
ਬਾਹਰ ਪਤਾ ਕਿੰਨੀ ਠੰਡ ਸੀ, ਮੇਰੀ ਹਾਲਤ ਖਰਾਬ ਹੋ ਗਈ।
ਹਾਏ।
ਲੈ ਉਹਨੂੰ ਸਿੱਧੇ ਆਉਂਦੇ ਨੂੰ ਜੱਫੀ ਪਾ ਲੈਂਦੀ ਆ। ਤੇ ਨਾਲੇ ਮੁਸ਼ਕੀਏ ਪਹਿਲਾਂ ਉਹਦਾ ਨਾ ਮੂੰਹ ਤੋਂ ਮਾਸਕ ਲਵਾ ਲਿਆ ਕਰ ਜਿਹੜਾ ਤੂੰ ਲਵਾਈ ਰੱਖਦੀ ਆ, ਕਿਤੇ ਤੈਨੂੰ ਬਾਅਦ ਚ ਪਤਾ ਲੱਗੇ ਵੀ ਤੈਨੂੰ ਤਾਂ ਮੈਟ ਸੰਧੂ ਆ ਕੇ ਜੱਫੀ ਪਾਈ ਬੈਠਾ।
ਚੀਜੀ ਕਿਸੇ ਨਾਲ ਨਹੀਂ ਵੰਡਣੀ ਤੂੰ ਇਹ ਚੀਜੀ ਮੇਰੀ।
ਲੈ ਇੱਕ ਗੱਚਕ ਦੀ ਪਤਾ ਨਹੀਂ ਕਿੱਥੋਂ ਚੋਰੀ ਕਰਕੇ ਟਿੱਕੀ ਜੀ ਲਿਆਇਆ, ਉਹ ਵੀ ਲੋਕਾਂ ਨੂੰ ਦਿਖਾਈ ਜਾਂਦੀ ਆ ਵੀ ਬੜਾ ਸਾਲਾ ਮੈਕੜੀ ਤੋਂ ਤੇਰੇ ਲਈ ਪੀਜ਼ਾ ਲੈ ਕੇ ਆਇਆ।
ਆਹ ਕਿਹੜੀ
ਆ ਹੈਗਾ ਗਰੀਬੀ ਦੀ ਹਿੱਕ ਚੀਰ ਕੇ ਉੱਠੇ ਹੋਏ ਸੂਰਮੇ ਸੈਮ ਤੇ ਰੀਤ ਨਰੂਲਾ। ਰੀਤ ਦੀਆਂ ਲੱਤਾਂ ਦੇਖੋ ਜਮਾਂ ਟਟੀਰੀ ਵਰਗੀਆਂ, ਐਂ ਲੱਗਦਾ ਪਿਆ ਜਿਵੇਂ ਗਿਆਰਾਂ ਲਿਖਿਆ ਪਿਆ ਹੋਵੇ। ਗਾਣਾ ਚੱਲੀ ਜਾਂਦਾ ਕੈਂਡਲ ਨਾਈਟ ਡਿਨਰ ਵਾਅਦੇ ਕਰਕੇ, ਨਾ ਹੀ ਵੀਡੀਓ 'ਚ ਕੈਂਡਲ ਦਿਖਾਈ ਜਾਂਦੇ ਨਾ ਹੀ ਕੋਈ ਡਿਨਰ, ਬਸ ਐਂ ਚੋਰਾਂ ਤਰ੍ਹਾਂ ਭੱਜੀ ਜਾਂਦੇ ਆ। ਯਾਰ ਜੇ ਆਪਾਂ ਵੀ ਕਰੋਨਾ ਦੇ ਟਾਈਮ ਨਾ ਟਿਕਟੌਕ ਤੇ ਐਵੇਂ ਜਵਲੀਆਂ ਮਾਰੀਆਂ ਹੁੰਦੀਆਂ ਟਾਂਗਲਾਂ ਐ ਤਰ੍ਹਾਂ, ਤੇ ਅੱਜ ਆਪਾਂ ਵੀ ਸਟਾਰ ਹੋਣਾ ਸੀ। ਪਰ ਯਾਰ ਇਹਨਾਂ ਤਰ੍ਹਾਂ ਸਟਾਰ ਤਾਂ ਆਪਾਂ ਬਣ ਵੀ ਨਹੀਂ ਸਕਦੇ, ਕਿਉਂਕਿ ਸਟਾਰ ਬਣਨ ਲਈ ਜਨਾਨੀ ਵੀ ਦਿਖਾਉਣੀ ਪੈਂਦੀ ਆ, ਤੇ ਆਪਾਂ ਐਡਾ ਵੱਡਾ ਜਿਗਰਾ ਕਿੱਥੋਂ ਲੈ ਕੇ ਆਉਂਦੇ?
ਆਹੋ। ਹਾਂ। ਹਾਂ।
ਬਾਤ ਤਾਂ ਸਹੀ ਹੈ। ਦੇਖ ਲਓ ਆਪ ਐਡੀ ਮੋਟੀ ਪੈਂਟ ਤੇ ਐਡੀ ਖੁੱਲੜ ਜੀ ਪੈਂਟ ਪਾ ਲਈ ਆ, ਤੇ ਜਨਾਨੀ ਦੇ ਓਏ ਸਹੀ ਤਰ੍ਹਾਂ ਪਜਾਮੀ ਵੀ ਨਹੀਂ ਪਾਈ, ਕੱਲੀ ਜਾਲੀ ਚੜਾ ਲਈ ਲੱਤਾਂ ਤੇ। ਹੈ ਪਰ ਵਿਊ ਵੀ ਤਾਂ ਲੱਤਾਂ ਦਿਖਾ ਕੇ ਆਉਣਗੇ।
जब मैं तैयार होकर आऊंगी ना तब देखना कैसे होश उड़ते हैं तुम्हारे।
ਓਏ।
ਲੈ ਭਰਾਵੋ ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਆ, ਉਹਨਾਂ ਦੀ ਮਾਂ ਹੀ ਦੇਖ ਲਓ। ਕਹਿੰਦੇ ਆ ਨਾ ਵੀ ਜਿਹੋ ਜੀ ਕੋਕੋ ਉਹੋ ਜੇ ਕੋਕੋ ਦੇ ਬੱਚੇ।
ਉਹ ਜਿਹੜੇ ਬੱਚੇ।
ਉਹ ਯਾਰ ਇਹਨਾਂ ਦੀ ਮਾਂ ਅੱਡ ਹੇਮਾ ਮਾਲਿਨੀ ਬਣੀ ਰਹਿੰਦੀ ਆ, ਬੁਢਾਪਾ ਆ ਗਿਆ ਤੇ ਇਹ ਹਲੇ ਤੱਕ ਉਹ ਫੈਸ਼ਨ ਆਪਦੀ ਨੂੰਹ ਨਾਲੋਂ ਵੀ ਜ਼ਿਆਦਾ ਕਰਦੀ ਆ। ਯਾਰ ਪੋਤੇ ਪੋਤੀਆਂ ਨੂੰ ਲੋਰੀਆਂ ਦੇਣ ਦੀ ਉਮਰ 'ਚ, ਬਾਤਾਂ ਸੁਣਾਉਣ ਦੀ ਉਮਰ 'ਚ ਦੇਖ ਲਓ ਇਹ ਅੱਡ ਮਾਡਲ ਬਣੀ ਫਿਰਦੀ ਆ।
ਓ ਯਾਰ, ਇਹਨਾਂ ਦਾ ਪਿਓ ਵੀ ਦੇਖ ਲਓ, ਧੀਆਂ ਨੋਹਾਂ ਨਾਲ ਨੱਚੀ ਜਾਂਦੀਆਂ ਹੈ ਤੇ ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਦੇ। ਓਏ ਪਤੰਦਰਾ, ਤੂੰ ਆ ਨਾ ਆਪਦੀ ਫੈਮਿਲੀ ਨਾਲ ਨੱਚੀ ਜਾਂਦਾ, ਕਿਸੇ ਕਲੱਬ 'ਚ ਨਹੀਂ।
ਥੱਲਿਓਂ ਕਰਾ ਕੇ ਮੁੱਛ ਖੁੰਡੀ ਗੋਰੀਏ, ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ, ਫਾਇਦਾ ਕੀ ਆ ਸੋਹਣੀਏ ਜਵਾਨ ਹੋਏ ਦਾ।
ਇੱਕ ਆਹ ਦੇਖ ਲਓ ਸੂਰਮੇ ਨੂੰ, ਦਿਖਾਉਣੀ ਜਨਾਨੀ ਤੇ ਮੁੱਛਾਂ ਰੱਖਣੀਆਂ ਕੁੰਡੀਆਂ।
ਹਾਂ,
ਇਹ ਪਤਾ ਨਹੀਂ ਸਾਲੇ ਏਡਾ ਵੱਡਾ ਜਿਗਰਾ ਕਿੱਥੋਂ ਲੈ ਕੇ ਆਉਂਦੇ ਆ ਬਈ। ਇਹਨਾਂ ਦੀ ਵੀ ਉਹੀ ਗੱਲ ਆ, ਹਰਕਤਾਂ ਨਚਾਰਾਂ ਵਾਲੀਆਂ ਤੇ ਫੀਲਿੰਗਾਂ ਸਟਾਰਾਂ ਵਾਲੀਆਂ।
ਸਟਾਰਾਂ ਵਾਲੀਆਂ। ਓਏ ਹੋਏ ਹੋਏ, ਸਹੀ ਕੁੱਤੇ ਖਾਣੀ ਕਰਦਾ ਵੀ ਬੰਦਿਆਂ ਦੀ, ਹਨਾ।
ਬਿਲਕੁਲ।
ਅੱਛਾ, ਕੁਝ ਬੰਦੇ ਨਾ ਵੈਸੇ ਵੀ ਕੁਝ ਨਾ, ਅੱਛਾ, ਇਹਦੇ 'ਚ ਜਸਮੀਨ ਜਿਹੜੀ ਸੀ ਮੋਟੀ, ਉਹਦੀ ਤੇ ਬਹੁਤ ਜ਼ਿਆਦਾ ਕੀਤੀ ਸੀ, ਹਨਾ।
ਹਾਂ, ਉਹਦੀ ਬਣਦੀ ਵੀ ਬਹੁਤ ਜ਼ਿਆਦਾ ਸੀ। ਉਹ ਕਰਦੀ ਆ ਓਵਰ ਟੈਪ ਦੀ ਹੈ ਸੂਟ ਦੇਖਣ ਜਾ।
ਨਹੀਂ, ਇਹ ਕੁਝ ਕੁਝ ਇਹ ਵਲੋਗਰ, ਕਈ ਵਲੋਗਰ ਨੇ ਜਿਹੜੇ ਨਾ ਐਵੇਂ ਯਾਨੀ ਕਿ ਹਰ ਚੀਜ਼ ਦੀ ਵੀਡੀਓ ਰਿਕਾਰਡ ਕਰ ਲੈਣਗੇ, ਉੱਠਣ ਬਹਿਣ ਦੀ, ਰੋਟੀ ਖਾਣ ਦੀ, ਯਾਨੀ ਕਿ ਹਰ ਮੂਮੈਂਟ ਦੀ ਵੀਡੀਓ ਰਿਕਾਰਡ ਕਰੀ ਰੱਖਣਾ। ਚਵਲਾਂ ਮਾਰਨ ਡੇ ਨੇ ਤੇ ਉਹ ਵੀ ਰਿਕਾਰਡ ਕਰ ਲੈਣਗੇ।
ਬਿਲਕੁਲ।
ਨਹੀਂ, ਇਹ ਨਹੀਂ, ਤੁਸੀਂ ਵੀਡੀਓ ਚਲੋ ਬਣਾਉਣੀ ਵੀ ਤੇ ਇੱਕ ਪ੍ਰੋਪਰ ਵੀਡੀਓ ਸਹੀ ਬਣਾਓ, ਜਿਹੜੀ ਵੀਡੀਓ ਬਣਦੀ ਉਹ ਬਣਾ ਕੇ ਚਲੋ।
ਨਾ ਕੋਈ ਮਤਲਬ ਕੋਈ ਡਿਫਰੈਂਟ ਸ਼ੈ ਹੁੰਦੇ ਹਾਂ, ਡਿਫਰੈਂਟ ਕੋਈ ਸ਼ੈ ਹੁੰਦੀ ਹੈ, ਬੰਦਾ ਕਿਤੇ ਜਾਂਦਾ ਹੈ ਤੇ ਉੱਥੇ ਦੀ ਵੀਡੀਓ ਬਣਾਉਂਦਾ।
ਚਵਲਾਂ ਮਾਰਨ ਦੀ ਵੀਡੀਓ ਕਾਹਤੋਂ ਬਣਾਉਣੀ ਆ? ਤੇ
ਹੁਣ ਉਹ ਸ਼ਾਪਿੰਗ ਕਰਨ ਡਈ ਆ, ਸੂਟਾਂ ਦੀ ਨੁਮਾਇਸ਼ ਕਰਨ ਡਈ।
ਉੱਤੋਂ ਫਿਰ ਦੇਖ ਨਾ ਓਵਰ ਕੌਨਫੀਡੈਂਸ, ਓਵਰ ਕੌਨਫੀਡੈਂਸ ਹੈ, ਨਾ ਮੂੰਹ ਨਾ ਮੱਥਾ, ਜਿਣ ਭੜ ਲੱਥਾ।
ਹਾਂ, ਬਿਲਕੁਲ। ਹਮ। ਹਾਂ,
ਵੈਸੇ ਤੇ ਰੱਬ ਨੇ ਹਰ ਕਿਸੇ ਨੂੰ ਸਹੀ ਸੋਹਣਾ ਬਣਾਇਆ ਵਾ, ਲੇਕਿਨ ਫਿਰ ਵੀ ਆਪਣੇ ਆਪ 'ਤੇ ਤੁਸੀਂ ਜੋ ਵੀ ਇਹ ਓਵਰ ਕੌਨਫੀਡੈਂਸ ਨਹੀਂ ਵਿਖਾਉਣਾ ਚਾਹੀਦਾ, ਠੀਕ ਹੈ।
ਬਿਲਕੁਲ ਇਹੀ ਗੱਲ ਆ।
ਤੇ ਬਹਰਹਾਲ ਸਹੀ, ਬਹਰਹਾਲ ਅਸੀਂ ਨਹੀਂ ਕੁਛ ਗੱਲ ਕਰਦੇ ਕਿਉਂਕਿ ਕਾਮੇਡੀ ਬੁਆਏ ਨੇ ਬੇਹੱਦ ਕਰ ਛੱਡੀ ਹੈ।
ਬਹੁਤ ਕਰਦੇ ਹਾਂ।
ਅੱਛਾ, ਮੈਂ ਇੱਕ ਗੱਲ ਕਰਨਾ, ਇੰਡੀਆ ਦੇ ਵਿੱਚ ਜਿਹੜਾ ਵੀ ਕੋਈ ਇੱਦਾਂ ਦਾ ਕੰਮ ਕਰਦਾ ਨਾ, ਕਾਮੇਡੀ ਬੁਆਏ ਉਹਨੂੰ ਨਹੀਂ ਛੱਡਦਾ
ਨਹੀਂ ਛੱਡਦਾ, ਬਿਲਕੁਲ। ਉਹ ਸਾਰਿਆਂ ਦੇ ਲਾਜ ਰੱਖ ਦਿੰਦਾ, ਮਤਲਬ ਜਿੰਨੀ ਜਿਹੀ ਬਣਦੀ ਆ ਉਹਨਾਂ ਦੇ ਉਨੀ ਕਰਦਾ, ਜ਼ਿਆਦਾ ਨਹੀਂ ਕਰਦਾ ਹੈਗਾ, ਜਿੰਨੀ ਕੁ ਉਹਨਾਂ ਦੀ ਹੁੰਦੀ ਉਨੀ ਕਰ ਦਿੰਦਾ।
ਹਨਾ। ਤਬਾਹੀ ਲਾ ਫੇਰ ਛੱਡਦਾ ਹਰ ਬੰਦੇ, ਤਬਾਹੀ ਫੇਰ ਛੱਡਦਾ।
ਹਾਂ।
ਅੱਛਾ, ਇਹ ਹਿੰਮਤ ਇਹਦੀ ਵੀ ਇਹਨੂੰ ਕੋਈ ਪੁੱਛਦਾ ਨਹੀਂ ਹੈ।
ਆਹੋ, ਇਹਨੂੰ ਵੀ ਕਮੈਂਟ ਆਉਂਦੇ ਹੁਣੇ ਨਾ, ਦੱਸਦਾ ਨੀ ਯਾਰ, ਮੈਂ ਕਮੈਂਟ ਬਥੇਰੇ ਆਉਂਦੇ ਹੋਣੇ ਆ।
ਕਮੈਂਟ ਤੇ ਜ਼ਾਹਰੀ ਗੱਲ ਹੈ, ਕਮੈਂਟ ਤੇ ਜਿੱਥੇ ਅੱਛੇ ਉੱਥੇ ਬੁਰੇ ਵੀ ਆਉਂਦੇ ਨੇ, ਲੇਕਿਨ ਮੈਂ ਕਹਿੰਦਾ ਵੀ ਜਿਨ੍ਹਾਂ ਦੀ ਇਹ ਕੁੱਤੇ ਖਾਣੀ ਕਰਦਾ ਉਹ ਇਹਨੂੰ ਕੁਝ ਕਿਉਂ ਨਹੀਂ ਕਹਿੰਦੇ?
ਬਿਲਕੁਲ। ਉਹ ਵੀ ਕੁਛ ਕਹਿੰਦੇ ਹੋਣੇ ਨੇ, ਇਹ ਨਹੀਂ ਉਹ ਕੁਛ ਨਹੀਂ ਆਉਂਦੇ ਹੋਣੇ, ਆਉਂਦੇ ਤੇ ਹੋਣੇ ਨੇ, ਪਰ ਪਤਾ ਨਹੀਂ ਹੁਣ।
ਦੇਖੋ, ਭਾਵੇਂ ਉਹ ਆਂਦੇ ਹੁਣ ਚਲੋ ਸਾਡੀ ਮਸ਼ਹੂਰੀ ਹੋਣ ਡਈ ਹੈਂ, ਇਹਨੂੰ ਵਿਊ ਚੰਗਾ ਪੈਂਦਾ ਵੈਸੇ ਕਾਮੇਡੀ ਬੁਆਏ ਨੂੰ।
ਹਾਂ। ਹਮ। ਵੀਡੀਓ ਵੀ ਫਿਰ ਉਹਨਾਂ ਦੀ ਵਾਇਰਲ ਹੁੰਦੀ ਹੈ ਇਸ ਤਰੀਕੇ ਨਾਲ।
ਪਰ ਬਹਰਹਾਲ ਜੀ,
ਬਹੁਤ ਮਜ਼ਾ ਆ ਰਿਹਾ।
ਬਹੁਤਾ ਇੰਨੀ ਬਹੁਤੀ ਨਹੀਂ ਕੁੱਤੇ ਖਾਣੀ ਕਰਨੀ ਚਾਹੀਦੀ।
ਹਮ।
ਕਾਮੇਡੀ ਬੁਆਏ ਨੂੰ ਅਸੀਂ ਇਹੀ ਆਖਾਂਗੇ, ਹੱਥ ਹੌਲਾ ਰੱਖ ਥੋੜ੍ਹਾ ਥੋੜ੍ਹਾ, ਚਲੋ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਜਿੰਨਾ ਕੁ ਬਣਦਾ ਉਨਾ ਕੁ ਕਰ, ਬਹੁਤੀ ਨਾ ਕਰ।
ਹਮ। ਹਮ।
ਅਤੇ ਕਿਉਂਕਿ ਉਹ ਵੀ ਆਪਣਾ ਕਰ ਰਹੇ ਨੇ, ਕਿਸੇ ਦਾ ਕੀ ਉਹਨਾਂ ਨੂੰ, ਕਿਸੇ ਨੂੰ ਯਾਨੀ ਕਿ ਹੱਕ ਨਹੀਂ ਕਿ ਉਹਨਾਂ ਦੀ ਇੱਦਾਂ ਕਰੇ, ਹੈ ਨਾ।
ਬਿਲਕੁਲ।
ਬਾਕੀ ਵੀਰਿਓ, ਕਿੱਦਾਂ ਲੱਗੀ ਵੀਡੀਓ? ਸਾਨੂੰ ਤਾਂ ਵਧੀਆ ਲੱਗੀ ਹੈ, ਇੰਨੀ ਤਾਂ ਵਧੀਆ ਨਹੀਂ ਲੱਗੀ ਲੇਕਿਨ ਠੀਕ ਹੈ।
ਹਮ।
ਅਤੇ ਬਹਰਹਾਲ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ।
ਨਹੀਂ, ਵੇਖਣ ਦਾ ਮਜ਼ਾ ਤੇ ਆ ਦੇਖਣ ਦਾ ਮਜ਼ਾ ਤੇ ਆਉਂਦਾ।
<laughs> ਦੇਖਣ ਦਾ ਹਾਸਾ ਹੁੰਦਾ।
ਹਮ। ਹਾਂ।
ਬਸ ਖੁਸ਼ ਰਹੋ, ਆਬਾਦ ਰਹੋ, ਮਿਲਣੇ ਤਾਂ ਨਵੀਂ ਵੀਡੀਓ ਦੇ ਨਾਲ। ਆਪਣਾ ਰੱਖੋ ਬਹੁਤ ਸਾਰਾ ਖਿਆਲ।
ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।